ਤੇ ਸਮਾਂ ਇਸ ਟਾਈਮ ਲਗਭਗ ਜੀ 6 ਵੱਜ ਚੁੱਕੇ ਨੇ। ਦਿਨ ਹੈਗਾ ਅੱਜ ਐਤਵਾਰ। ਤੇ ਠੰਡਾ ਠੰਡਾ ਮੌਸਮ ਭਾ ਮਾਰਦਾ ਹੋਇਆ ਸਰਦੀਆਂ ਦੇ ਵਾਂਗੂ। ਤੇ ਠੰਡੇ ਮੌਸਮ ਦਾ ਆਨੰਦ ਲੈਂਦੇ ਹੋਏ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਬੁਲਟ ਤੇ। ਤੇ ਇਹ ਆ ਜੀ ਅੰਮ੍ਰਿਤਸਰ ਰੋਡ ਕੋਟ ਈਸੇ ਖਾਂ ਤੋਂ। ਤੇ ਤਰਨਤਾਰਨ ਸਾਹਿਬ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਜੀ। ਤੇ ਉੱਥੇ ਬਣਿਆ ਜੀ ਸਭ ਤੋਂ ਵੱਡਾ ਸਰੋਵਰ ਇੰਡੀਆ ਦਾ। ਤੇ ਕਿੰਨੇ ਏਰੀਏ 'ਚ ਬਣਿਆ ਉਹ, ਬਾਕੀ ਗੱਲਬਾਤ ਕਰਦੇ ਆਪਾਂ ਗੁਰਦੁਆਰਾ ਸਾਹਿਬ ਜਾ ਕੇ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਹਰੀਕੇ ਪੱਤਣ। ਇਹ ਹਰੀਕੇ ਪੱਤਣ ਦਰਿਆ ਉਹ ਦਰਿਆ ਹੈ ਜੀ ਜਿਹੜਾ ਸਿੱਧਾ ਪਾਕਿਸਤਾਨ ਜਾਂਦਾ ਹੈ ਜੀ। ਤੇ ਜਦੋਂ ਆਪਾਂ ਪਹਿਲਾਂ ਅੱਗੋਂ ਪਿੱਛੋਂ ਤੋਂ ਲੰਘੀਏ, ਇੱਥੇ ਜਮਾਂ ਪਾਣੀ ਨਹੀਂ ਹੁੰਦਾ, ਖਾਲੀ ਹੁੰਦਾ ਪ੍ਰੋਗਰਾਮ ਇੱਥੇ। ਤੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਕਿੰਨਾ ਜ਼ਿਆਦਾ, ਕਿੰਨੀ ਭਾਰੀ ਮਾਤਰਾ 'ਚ ਪਾਣੀ ਦਾ ਵਹਾਅ ਤੁਰਿਆ ਹੀ ਜਾਂਦਾ ਵਾ। ਤੇ ਪੰਜਾਬ 'ਚ ਕਈਆਂ ਥਾਵਾਂ ਜਿਵੇਂ ਹੜ੍ਹ ਆਏ ਹੋਏ ਨੇ ਤੇ ਹਿਮਾਚਲ 'ਚ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਪਾਣੀ ਬਹੁਤ ਉੱਧਰੋਂ ਇੱਧਰ ਨੂੰ ਆ ਰਿਹਾ ਆਪਣੇ ਪੰਜਾਬ ਵੱਲ ਨੂੰ। ਤੇ ਹੁਣ ਦਰਿਆ ਫੁੱਲ ਭਰ ਚੁੱਕੇ ਨੇ ਤੇ ਪਾਣੀ ਵਗਿਆ ਹੀ ਜਾਂਦਾ ਜੀ ਵਾਹਵਾ। ਤੇ ਜਿੱਥੋਂ ਤੱਕ ਨਿਗਾਹ ਜਾਂਦੀ ਆਪਣੇ ਪਾਣੀ ਪਾਣੀ ਹੋਇਆ ਪ੍ਰੋਗਰਾਮ, ਫੁੱਲ ਭਰਿਆ ਪਿਆ ਦਰਿਆ ਇਹ ਵਾਲਾ। ਹਾਂਜੀ, ਵੀਡੀਓ ਨੂੰ ਦੇਖ ਰਹੇ ਸਾਰੇ ਮਾਈਆਂ ਭਾਈਆਂ ਨੂੰ, ਬੱਚੇ ਬਜ਼ੁਰਗਾਂ ਨੂੰ, ਵੱਡਿਆਂ ਛੋਟਿਆਂ ਨੂੰ, ਦੇਸਾਂ ਵਾਲਿਆਂ ਨੂੰ, ਪਰਦੇਸਾਂ ਵਾਲਿਆਂ ਨੂੰ, ਪਿੰਡਾਂ ਵਾਲਿਆਂ ਨੂੰ, ਸ਼ਹਿਰਾਂ ਵਾਲਿਆਂ ਨੂੰ, ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਹੋਰ ਵੀਡੀਓ ਵਲੌਗ ਦੇ ਵਿੱਚ। ਤੇ ਅੱਜ ਆਪਾਂ ਜਿਹੜੇ ਗੁਰਦੁਆਰਾ ਸਾਹਿਬ ਚੱਲੇ ਆਂ ਜੀ, ਉਸ ਗੁਰਦੁਆਰਾ ਸਾਹਿਬ ਵਿੱਚ ਆਪਣੇ ਪੂਰੇ ਵਿਸ਼ਵ ਭਰ ਦਾ ਸਭ ਤੋਂ ਵੱਡਾ ਸਰੋਵਰ ਹੈ ਜੀ। ਤੇ ਇਹ ਗੁਰਦੁਆਰਾ ਤਰਨਤਾਰਨ ਵਿੱਚ ਮੌਜੂਦ ਹੈ ਜੀ। ਤੇ ਉੱਥੇ ਜਾ ਕੇ ਆਪਾਂ ਉਹਦੇ ਇਤਿਹਾਸ ਦੀ ਗੱਲਬਾਤ ਕਰਦੇ ਹਾਂ ਜੀ। ਕਿੰਨੀ ਜਗ੍ਹਾ 'ਚ ਉਹ ਸਰੋਵਰ ਬਣਿਆ ਹੋਇਆ ਹੈ, ਆਪਾਂ ਸਾਰੀ ਗੱਲਬਾਤ ਕਰਦੇ ਹਾਂ ਜੀ। ਤੇ ਹੁਣ ਆਪਾਂ ਰਸਤੇ ਵਿੱਚ ਜਾ ਰਹੇ ਹਾਂ ਤੇ ਆਪਾਂ ਇੰਟਰੋ ਵਗੈਰਾ ਸ਼ੂਟ ਕਰਦੇ ਸੀਗੇ। ਤੇ ਹੁਣ ਆਓ ਆਪਾਂ ਬਲੌਗ ਵੀ ਕੰਟੀਨਿਊ ਕਰਦੇ ਹਾਂ। ਤੇ ਹੁਣ ਆਪਾਂ ਖੜ੍ਹੇ ਹਾਂ ਜੀ ਤਰਨਤਾਰਨ ਸ਼ਹਿਰ ਦੇ ਮੇਨ ਐਂਟਰੀ ਗੇਟ ਤੇ, ਯਾਦਗਾਰੀ ਗੇਟ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਸਿੱਧੀ ਸੜਕ ਜਾਂਦੀ ਹੈ ਜੀ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਨੂੰ ਤੇ ਸ਼ਹਿਰ ਵੱਲ ਨੂੰ, ਤੇ ਸਾਹਮਣੇ ਸੜਕ ਜਾਂਦੀ ਹੈ ਜੀ ਆਪਣੀ ਅੰਮ੍ਰਿਤਸਰ ਵੱਲ ਨੂੰ। ਤੇ ਇੱਧਰ ਹੈ ਜੀ ਮਾਝਾ ਕਾਲਜ ਫਾਰ ਵੂਮੈਨ ਤਰਨਤਾਰਨ। ਤਰਨਤਾਰਨ ਦੇ ਐਂਟਰੀ ਗੇਟ ਤੇ ਆ ਜੀ। ਸਾਹਮਣੇ ਤਰਨਤਾਰਨ ਸ਼ਹਿਰ, ਸਿਵਲ ਹਸਪਤਾਲ, ਜ਼ਿਲ੍ਹਾ ਕਚਹਿਰੀ ਤੇ ਗੁਰਦੁਆਰਾ ਸਾਹਿਬ। ਤੇ ਬਿਲਕੁਲ ਸਾਹਮਣੇ ਹੀ ਆਪਾਂ ਜੀ ਆ ਵੱਡੀ ਪਾਰਕਿੰਗ 'ਚ ਮੋਟਰਸਾਈਕਲ ਲਾ ਆਂਦਾ ਆਪਦਾ ਬੁਲਟ। ਤੇ ਇਹਦੇ ਪਿਛਲੇ ਪਾਸੇ ਕਾਰ ਪਾਰਕਿੰਗ ਹੈ ਜੀ, ਗੱਡੀਆਂ ਗੁੱਡੀਆਂ ਖੜ੍ਹਦੀਆਂ ਉੱਥੇ। ਤੇ ਸਾਹਮਣੇ ਦਰਬਾਰ ਸਾਹਿਬ ਦਾ ਮੇਨ ਐਂਟਰੀ ਗੇਟ, ਆਹ ਪਾਰਕਿੰਗ ਏਰੀਆ, ਉਧਰ ਦੁਕਾਨਾਂ ਦਕੂਨਾਂ। ਤੇ ਆਪਾਂ ਚੱਲਦੇ ਹਾਂ ਹੁਣ ਅੱਗੇ ਮੱਥਾ ਟੇਕਣ। ਤੇ ਸਾਹਮਣੇ ਐਂਟਰੀ ਗੇਟ, ਦਰਸ਼ਨੀ ਡਿਉਢੀ, ਦਰਬਾਰ ਸਾਹਿਬ ਤਰਨਤਾਰਨ। ਤੇ ਖੱਬੇ ਹੱਥ ਵੱਡਾ ਸਾਰਾ ਲੰਗਰ ਹਾਲ, ਇੱਧਰ ਬਾਜ਼ਾਰ ਦੀਆਂ ਦੁਕਾਨਾਂ।
ਤੇ ਖੱਬੇ ਹੱਥ ਮੌਜੂਦ ਹੈ ਜੀ ਲੰਗਰ ਹਾਲ। ਸਾਹਮਣੇ
ਭੇਟਾ ਰਹਿਤ ਲਿਟਰੇਚਰ, ਸਿੱਖ ਇਤਿਹਾਸ ਦੀਆਂ ਕਿਤਾਬਾਂ ਪੜ੍ਹਨ ਵਾਸਤੇ। ਸਾਹਮਣੇ ਜੋੜਾ ਘਰ, ਜੋੜੇ ਜਮ੍ਹਾਂ ਕਰਾਉਣੇ ਆ ਜੀ ਹੁਣ। ਜੋੜਾ ਘਰ ਤੇ ਲੰਗਰ ਬਾਹੀ। ਤੇ ਸਾਹਮਣੇ ਆ ਜੀ ਦਰਸ਼ਨੀ ਡਿਉਢੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੰਦਰ, ਚਰਨ ਧੋ ਕੇ ਤੇ ਦਰਬਾਰ ਸਾਹਿਬ ਦੇ ਅੰਦਰ ਤੁਹਾਨੂੰ ਸਭ ਤੋਂ ਵੱਡੇ ਸਰੋਵਰ ਦੇ ਦਰਸ਼ਨ ਕਰਾਉਣੇ ਆ ਜੀ, ਇਤਿਹਾਸ ਦੀਆਂ ਗੱਲਾਂ ਕਰਦੇ ਆ ਜੀ ਤੇ ਮੱਥਾ ਟੇਕਦੇ ਆ ਜੀ। ਤੇ ਸਾਹਮਣੇ ਹੀ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਦੁਨੀਆ ਦੇ ਸਭ ਤੋਂ ਵੱਡੇ ਸਰੋਵਰ ਦੇ ਜੀ। ਇਹ ਹੈ ਜੀ ਗੁਰਦੁਆਰਾ ਸਾਹਿਬ ਤਰਨਤਾਰਨ ਦੇ ਵਿੱਚ ਪਾਤਸ਼ਾਹੀ ਪੰਜਵੀਂ ਦਾ। ਇੱਥੇ ਹੈ ਜੀ ਸਭ ਤੋਂ ਵੱਡਾ ਦੁਨੀਆ ਦਾ ਸਰੋਵਰ। ਤੇ ਸਾਹਮਣੇ ਗੁਰਦੁਆਰਾ ਸਾਹਿਬ, ਉੱਥੇ ਜਾ ਕੇ ਮੱਥਾ ਟੇਕਦੇ ਆ ਜੀ। ਸ੍ਰੀ ਦਰਬਾਰ ਸਾਹਿਬ ਤਰਨਤਾਰਨ ਦਾ ਇਤਿਹਾਸ। ਪੰਜਾਬ ਦੇ ਇਤਿਹਾਸ ਵਿੱਚ ਗੁਰੂ ਕੀ ਨਗਰੀ ਤਰਨਤਾਰਨ, ਜ਼ਿਲ੍ਹਾ ਤਰਨਤਾਰਨ ਦੀ ਇੱਕ ਵਿਸ਼ੇਸ਼ ਥਾਂ ਹੈ। ਇਹ ਨਗਰੀ ਜੋ ਦੁੱਖ ਨਿਵਾਰਨ ਦੇ ਨਾਮ ਨਾਲ ਪ੍ਰਸਿੱਧ ਹੈ।
ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਮਿਤੀ 17 ਵਿਸਾਖ ਸੰਮਤ 1647 ਬਿਕਰਮੀ ਮੁਤਾਬਕ 1590 ਈਸਵੀ ਨੂੰ ਪਹਿਲਾਂ ਸਰੋਵਰ ਖੁਦਵਾ ਕੇ ਤੇ ਫਿਰ ਸੰਮਤ 1653 ਬਿਕਰਮੀ ਮੁਤਾਬਕ ਸੰਨ 1593 ਈਸਵੀ ਵਿੱਚ ਨਗਰ ਦੀ ਨੀਂਹ ਰੱਖ ਕੇ ਆਬਾਦ ਕੀਤਾ ਸੀ। ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਇਹ ਨਵਾਂ ਨਗਰ ਤੇ ਸਰੋਵਰ ਬਣਾਉਣ ਦੀ ਲੋੜ ਕਿਉਂ ਪਈ, ਜਦ ਕਿ ਇੱਥੋਂ ਉੱਤਰ ਵੱਲ 12-13 ਮੀਲ ਦੇ ਫਾਸਲੇ ਤੇ ਗੁਰੂ ਕਾ ਚੱਕ ਅੰਮ੍ਰਿਤਸਰ ਸਿੱਖੀ ਦਾ ਪ੍ਰਚਾਰ ਨਵਾਂ ਕੇਂਦਰ ਬਣ ਚੁੱਕਾ ਸੀ? ਇਸ ਸੰਬੰਧ ਵਿੱਚ ਉੱਤਰ ਵਜੋਂ ਕੁਝ ਸਿਧਾਂਤਕ ਗੱਲਾਂ, ਜੋ ਸਿੱਖ ਇਤਿਹਾਸ ਨਾਲ ਬੜਾ ਗਹਿਰਾ ਸੰਬੰਧ ਰੱਖਦੀਆਂ ਹਨ, ਜ਼ਰਾ ਸੋਚਣ ਤੇ ਵਿਚਾਰਨ ਯੋਗ ਹਨ। ਤਰਨਤਾਰਨ ਦਾ ਮੁੱਢ। ਸੰਨ 1644 ਬਿਕਰਮੀ ਮੁਤਾਬਕ ਸੰਨ 1587 ਈਸਵੀ ਵਿੱਚ ਜਦ ਅਜੇ ਗੁਰੂ ਕੇ ਚੱਕ ਅੰਮ੍ਰਿਤਸਰ ਦੀ ਆਬਾਦੀ ਤੇ ਤਾਮੀਰ ਹੋ ਰਹੀ ਸੀ, ਤਾਂ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਸਿੱਖੀ ਪ੍ਰਚਾਰ ਦੀ ਲੋੜ ਤੇ ਖਾਸ ਅਹਿਮੀਅਤ ਨੂੰ ਮੁੱਖ ਰੱਖ ਕੇ ਇੱਕ ਹੋਰ ਨਵਾਂ ਕੇਂਦਰ ਅੰਮ੍ਰਿਤਸਰ ਨੇੜੇ ਹੀ ਦਿੱਲੀ ਤੋਂ ਗੋਇੰਦਵਾਲ ਹੋ ਕੇ ਲਾਹੌਰ ਜਾਣ ਲਈ ਸੜਕ ਉੱਪਰ ਕਾਇਮ ਕਰਨ ਦੀ ਤਜਵੀਜ਼ ਸੋਚੀ, ਤਾਂ ਕਿ ਬਹੁਤੇ ਰਾਜ ਕਰਮਚਾਰੀ ਤੇ ਜਨਤਾ ਦੇ ਲੋਕ ਜੋ ਗੁਰਸਿੱਖੀ ਨਾਲ ਦਿਲੀ ਸ਼ਰਧਾ ਭਾਵ ਰੱਖਦੇ ਹਨ। ਕਾਰਨ ਇਸ ਦਾ ਸਭ ਤੋਂ ਵੱਡਾ ਇਹੋ ਸੀ, ਉਸ ਸਮੇਂ ਬਾਦਸ਼ਾਹ ਤੇ ਉਸ ਦੇ ਲਾਓ ਲਸ਼ਕਰ ਦੀ ਆਵਾਜਾਈ ਹਮੇਸ਼ਾ ਦਿੱਲੀਓਂ ਲਾਹੌਰ ਤੇ ਲਾਹੌਰੋਂ ਦਿੱਲੀ ਸਿੱਧੀ ਇਸੇ ਰਸਤੇ ਰਾਹੀਂ ਹੁੰਦੀ ਸੀ ਤੇ ਸਾਰੇ ਦੇਸ਼ ਵਿਦੇਸ਼ੀ ਯਾਤਰੂ ਇਸੇ ਰਸਤਿਓਂ ਹੋ ਕੇ ਲੰਘਦੇ ਸਨ। ਉਹਨਾਂ ਦੇ ਲਈ ਉਸ ਸਮੇਂ ਗੁਰੂ ਕਾ ਚੱਕ ਅੰਮ੍ਰਿਤਸਰ ਕੁਝ ਇੱਕ ਪਾਸੇ ਹੋਣ ਕਰਕੇ ਗੁਰੂ ਜੀ ਦੇ ਦਰਬਾਰ ਤੱਕ ਪਹੁੰਚਣਾ ਇੰਨਾ ਸਹਿਜ ਨਹੀਂ ਸੀ। ਨਾਲੇ ਗੁਰੂ ਜੀ ਦੀ ਸਿੱਖੀ ਦਾ ਪ੍ਰਚਾਰ ਕੇਵਲ ਪੰਜਾਬ ਦੇ ਪੇਂਡੂ ਹਲਕਿਆਂ ਤੱਕ ਹੀ ਸੀਮਤ ਰੱਖਣਾ ਕੁਦਰਤੀ ਤੌਰ ਤੇ ਨਿਆਂ ਸੰਗਤ ਵੀ ਨਹੀਂ ਸੀ ਤੇ ਇਸ ਪ੍ਰਚਾਰ ਦੇ ਨਾਲ ਹੀ ਸਿੱਖਾਂ ਵਾਸਤੇ ਉਹਨਾਂ ਦੀ ਉਪਜੀਵਕਤਾ ਲਈ ਦੇਸ਼ ਵਿਦੇਸ਼ ਵਿਆਪੀ ਵਪਾਰ ਦਾ ਰਾਹ ਖੋਲ੍ਹਣਾ ਹੋਰ ਵੀ ਜ਼ਰੂਰੀ ਸੀ। ਸਰੋਵਰ ਸ੍ਰੀ ਤਰਨਤਾਰਨ ਸਾਹਿਬ। ਇਸ ਪਵਿੱਤਰ ਸਰੋਵਰ ਦੀ ਗੱਲਬਾਤ ਵੀ ਆਪਾਂ ਕਰਦੇ ਹਾਂ ਤੇ ਸਾਹਮਣੇ ਅੱਜ ਮੰਜੀ ਸਾਹਿਬ ਗੁਰਦੁਆਰਾ ਸਾਹਿਬ, ਉਸ ਦੀ ਗੱਲਬਾਤ ਕਰ ਲਈਏ। ਗੁਰਦੁਆਰਾ ਸ੍ਰੀ ਮੰਜੀ ਸਾਹਿਬ, ਇਸ ਸਥਾਨ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਹੈ। ਇਸ ਸਥਾਨ ਤੇ ਸੰਮਤ 1670 ਈਸਵੀ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ 52 ਰਾਜਿਆਂ ਨੂੰ ਰਿਹਾਅ ਕਰਵਾਇਆ ਸੀ ਅਤੇ ਦਿੱਲੀ ਨਾਲ ਲਿਆ ਕੇ ਜਹਾਂਗੀਰ ਬਾਦਸ਼ਾਹ ਕੋਲੋਂ ਰਿਆਸਤਾਂ ਦਵਾਈਆਂ। ਉਸ ਤੋਂ ਬਾਅਦ ਇਹਨਾਂ 52 ਰਾਜਿਆਂ ਨੂੰ ਆਪੋ ਆਪਣੀਆਂ ਰਿਆਸਤਾਂ ਵਿੱਚ ਭੇਜਿਆ। ਬਾਅਦ ਵਿੱਚ ਜਹਾਂਗੀਰ ਬਾਦਸ਼ਾਹ ਨੇ ਗੁਰੂ ਸਾਹਿਬ ਦੇ ਹੱਥ ਦੀ ਮਾਲਾ ਮੰਗੀ। ਗੁਰੂ ਸਾਹਿਬ ਨੇ ਕਿਹਾ ਕਿ ਇਸ ਦੇ ਨਾਲ ਦੀ ਮਾਲਾ ਦੀਵਾਨ ਚੰਦੂ ਕੋਲ ਹੈ, ਜਿਹੜੀ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਨੂੰ ਸ਼ਹੀਦ ਕਰਨ ਸਮੇਂ ਲਾਹੀ ਸੀ। ਫੇਰ ਮਾਲਾ ਚੰਦੂ ਦੇ ਘਰੋਂ ਪ੍ਰਾਪਤ ਹੋਈ।
ਉਸ ਤੋਂ ਬਾਅਦ ਚੰਦੂ ਝੂਠਾ ਪਾਇਆ ਗਿਆ। ਜਹਾਂਗੀਰ ਬਾਦਸ਼ਾਹ ਨੇ ਚੰਦੂ ਨੂੰ ਸਤਿਗੁਰੂ ਜੀ ਦੇ ਹਵਾਲੇ ਕਰ ਦਿੱਤਾ। ਫਿਰ ਚੰਦੂ ਨੂੰ ਬਾਬਾ ਬਿਧੀ ਚੰਦ, ਭਾਈ ਜੇਠਾ, ਭਾਈ ਪੁਰਾਣਾ ਤੇ ਹੋਰ ਸਿੱਖਾਂ ਦੇ ਹਵਾਲੇ ਕਰ ਦਿੱਤਾ। ਸਿੱਖਾਂ ਨੇ ਚੰਦੂ ਨੂੰ ਫੜ ਕੇ ਨੱਕ ਵਿੱਚ ਨੱਥ ਪਾਈ ਤੇ ਸਿਰ ਵਿੱਚ ਜੁੱਤੀਆਂ ਮਾਰੀਆਂ। ਉਸ ਤੋਂ ਬਾਅਦ ਚੰਦੂ ਨੂੰ ਫੜ ਕੇ ਦਿੱਲੀ ਤੋਂ ਅੰਮ੍ਰਿਤਸਰ ਲਿਆਂਦਾ ਗਿਆ। ਰਸਤੇ ਵਿੱਚ ਅੰਮ੍ਰਿਤਸਰ ਜਾਂਦਿਆਂ ਇੱਕ ਰਾਤ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਦੀਆਂ ਪਰਕਰਮਾ ਵਿੱਚ ਇਸ ਸਥਾਨ ਤੇ ਠਹਿਰੇ ਸਨ। ਇਸ ਸਥਾਨ ਮੀਰੀ ਪੀਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਮੰਜੀ ਸਾਹਿਬ ਨਾਮ ਨਾਲ ਪ੍ਰਚਲਿਤ ਹੈ। ਤੇ ਸਾਹਮਣੇ ਦਰਬਾਰ ਸਾਹਿਬ ਹੈ ਜੀ, ਤੇ ਉਸ ਤਰਫ ਇਤਿਹਾਸ ਲਿਖਿਆ ਹੋਇਆ ਹੈ। ਜੇਕਰ ਤੁਸੀਂ ਇਤਿਹਾਸ ਪੜ੍ਹਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਰੋਕ ਕੇ ਵੀ ਇਤਿਹਾਸ ਪੜ੍ਹ ਸਕਦੇ ਹੋ ਜੀ। ਤੇ ਹੁਣ ਆਪਾਂ ਸਰੋਵਰ ਦੀ ਗੱਲਬਾਤ ਕਰਦੇ ਹਾਂ ਜੀ। ਸਰੋਵਰ ਸ੍ਰੀ ਤਰਨਤਾਰਨ ਸਾਹਿਬ। ਇਹ ਪਵਿੱਤਰ ਸਰੋਵਰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਖਾਰਾ ਤੇ ਪਲਾਸੌਰ ਪਿੰਡਾਂ ਦੀ ਜ਼ਮੀਨ 1,57,000 ਰੁਪਏ ਨੂੰ ਖਰੀਦ ਕੇ 17 ਵਿਸਾਖ ਸੰਮਤ 1647 ਨੂੰ ਖੁਦਵਾਇਆ ਸੀ। ਸੰਮਤ 1653 ਵਿੱਚ ਗੁਰੂ ਜੀ ਨੇ ਤਾਲ ਨੂੰ ਪੱਕਾ ਕਰਨ ਹਿੱਤ ਆਵੇ ਲਗਵਾਏ, ਪਰੰਤੂ ਇਸ ਕੰਮ ਵਿੱਚ ਜ਼ਾਲਿਮ ਅਮੀਰ ਦੀਨ ਸਰਾਏ ਨੂਰਦੀ ਵਾਲੇ ਨੇ ਰੁਕਾਵਟਾਂ ਪਾਈਆਂ ਅਤੇ ਇੱਟਾਂ ਚੁਰਾ ਲਈਆਂ। ਸੰਮਤ 1823 ਵਿੱਚ ਜੱਸਾ ਸਿੰਘ ਰਾਮਗੜ੍ਹੀਆ ਨੇ ਤਾਲ ਦੇ ਦੋ ਪਾਸੇ ਪੱਕੇ ਕਰਵਾਏ। ਬਾਕੀ ਦੋ ਪਾਸੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਕਾਰਕੁਨ ਮੋਤੀ ਦੇ ਰਾਹੀਂ ਪੱਕੇ ਕਰਵਾਏ। ਇਸ ਸਰੋਵਰ ਦੀ ਪਰਿਕਰਮਾ ਪੱਕੀ ਕਰਵਾਉਣ ਦੀ ਸੇਵਾ ਕੰਵਰ ਨੌ ਨਿਹਾਲ ਨੇ ਕੀਤੀ।
ਤੇ ਇਹ ਸੀ ਜੀ ਇਸ ਸਰੋਵਰ ਦਾ ਇਤਿਹਾਸ। ਤੇ ਇਹ ਸਾਹਮਣੇ ਜੀ ਲੰਗਰ ਹਾਲ, ਤੇ ਪ੍ਰਸ਼ਾਦਾ ਪਾਣੀ ਛਕਦੇ ਆ ਜੀ। ਤੇ ਜਲਦੀ ਹੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਇਸੇ ਤਰ੍ਹਾਂ ਹੀ ਅਸੀਂ ਗੁਰਦੁਆਰਾ ਸਾਹਿਬ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਜੀ। ਵੀਡੀਓ ਚੰਗੀ ਲੱਗੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਤੇ ਤੁਹਾਡੇ ਇੱਕ ਸ਼ੇਅਰ ਕਮੈਂਟ ਨਾਲ ਸਾਨੂੰ ਬਹੁਤ ਸਪੋਰਟ ਮਿਲਦੀ ਹੈ। ਤੇ ਜਲਦੀ ਹੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਟਿਲ then bye bye, ਰੱਬ ਰਾਖਾ।